ਖੜਾ ਲਾ ਇੱਥੇ, ਖੜਾ ਲਾ। ਇਹ ਥਣ ਥੋੜਾ ਜਿਹਾ ਯਾਨੀ ਕਿ ਤਾਜੀ ਸੂਈ ਆ ਵੀ ਟੇਢਾ ਵੀ ਜਾਂਦਾ। ਆਪਣਾ ਕੰਮ ਹੁੰਦਾ ਇਕੱਲਾ ਵੀਡੀਓ ਬਣਾਉਣਾ, ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਨਾ ਆਪਾਂ ਪਿੰਡ ਉਲਕ ਦੇ ਵਿੱਚ ਪਹੁੰਚੇ ਆ ਤੇ ਜਿਹੜੀ ਸਕਰੀਨ ਉੱਤੇ ਦਿਖਾਈ ਦੇਈ ਜਾਂਦੀ ਹੈ ਝੋਟੀ ਹਨਾ, ਇਹ ਬਾਈਆਂ ਨੇ ਅੱਜ ਸੇਲ ਕਰਨੀ ਆ। ਆਪਾਂ ਇਸੇ ਘਰੋਂ, ਦੂਜੇ ਘਰੋਂ ਵੀ ਆਪਾਂ ਵੀਡੀਓ ਬਣਾਈ ਸੀ ਪਹਿਲਾਂ ਤੇ ਅੱਜ ਇੱਧਰਲੇ ਪਾਸੇ। ਬਾਕੀ ਆਪਾਂ ਬਾਈ ਦੇ ਘਰੇ ਰੱਖੇ ਜਿਹੜੇ ਪਸ਼ੂ ਇੱਕ ਵਾਰ ਦਿਖਾ ਦਈਏ ਤੁਹਾਨੂੰ, ਬਾਕੀ ਇਹਦੀ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ ਸਾਰੀ। ਤੇ ਪਸ਼ੂ ਆ ਜਿਹੜੇ ਬਾਈ ਦੇ ਸਾਰੇ ਜਿਹੜੇ ਰੱਖੇ ਆ ਘਰੇ ਚੰਗੀ ਨੇ। ਤੇ ਇੱਕ ਉਧਰਲੀ ਕੱਟੀ ਆ ਗਈ, ਉਹ ਵੀ ਚੰਗੀ ਆ ਦੋਸਤੋ। ਤੇ ਇੱਕ ਆਹ ਕੱਟੀ ਦੇਖ ਲਓ ਤੇ ਇੱਕ ਜਿਹੜੀ ਹੈਗੀ ਆ ਪਹਿਲੇ ਸੂਏ ਸੂਈ ਹੋਈ ਹੈਗੀ ਤੇ ਇਹ ਵੀ ਝੋਟੀ ਹੈ ਜਿਹੜੀ ਚੰਗੀ ਆ ਤੇ ਆਹ ਇਹਦੀ ਕੱਟੀ ਬੈਠੀ ਆ। ਤੇ ਆਜੋ ਆਪਾਂ ਕੇਰਾਂ ਤੁਹਾਨੂੰ ਜਿਹੜੀ ਹੈਗੀ ਆ ਝੋਟੀ ਇੱਧਰ ਤੇ ਇਹ ਆਪਾਂ ਤੋਰ ਕੇ ਦਿਖਾਉਣੀ ਆ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਆਪਾਂ। ਸਿੰਗ ਹੈਗਾ ਝੋਟੀ ਦਾ ਗੋਲ, ਤੁਸੀਂ ਦੇਖ ਸਕਦੇ ਹੋ, ਤਾਜੀ ਸੂਈ ਹੈ। ਤੇ ਬਾਕੀ ਨਾ ਕੱਟੀ ਹੈ ਨਾ ਜਿਹੜੀ ਕੱਟੀ, ਆਪਾਂ ਤੁਹਾਨੂੰ ਇੱਕ ਵਾਰ ਕੱਟੀ ਦਿਖਾ ਦਈਏ ਜਿਹੜੀ ਇਹਨੇ ਮਤਲਬ ਜਿਹਨੂੰ ਜਨਮ ਦਿੱਤਾ। ਤੇ ਕੱਟੀ ਦੀ ਬੂਥ ਬਾਤ ਦੇਖ ਲਓ ਤੁਸੀਂ, ਬਹੁਤ ਸੋਹਣੀ ਆ, ਦੇਖੋ ਕਿੱਡੀ ਲੰਮੀ ਆ। ਤੇ ਸਾਰੀ ਡਿਟੇਲ ਤੇ ਪਹਿਲਾਂ ਆਪਾਂ ਤੋਰ ਲਈਏ, ਮੈਨੂੰ ਐ ਸੀ ਵੀ ਥੋੜਾ ਜਿਹਾ ਹਨੇਰਾ ਨਾ ਹੋ ਜੇ ਤੇ ਲੈ ਜਾ ਕਰਾਂ। ਆਹ ਦੇਖੋ ਤੁਸੀਂ ਥਣ ਥੁਣ ਤੁਸੀਂ ਚੈੱਕ ਕਰ ਲਓ, ਜੇਰ ਹਜੇ ਪਈ ਨਹੀਂ, ਨੇੜੇ ਕੈਮਰਾ ਲਾ ਦਈਏ ਆਪਾਂ ਹਨਾ। ਇਹ ਇੱਕ ਥਣ ਥੋੜਾ ਜਿਹਾ ਯਾਨੀ ਕਿ ਤਾਜੀ ਸੂਈ ਆ ਵੀ ਟੇਢਾ ਵੀ ਜਾਂਦਾ ਮਾੜਾ ਜਿਹਾ ਮਗਰਲਾ, ਪਰ ਤੁਸੀਂ ਆਪਦੀ ਗੌਰ ਨਾਲ ਚੈੱਕ ਕਰਿਓ। ਸਿੱਧੀ ਲੈ ਜਾ ਸਿੱਧੀ। ਇਹ ਆਹ ਦੇਖੋ ਤੁਸੀਂ, ਠੀਕ ਆ। ਬਾਕੀ ਝੋਟੀ ਦਾ ਕੱਦ ਕਾਠ ਬਹੁਤ ਚੰਗਾ ਹੈ, ਸਿੰਗਾਂ ਦੀ ਵੀ ਚੰਗੀ ਹੈ, ਤਾਜੀ ਸੂਈ ਹੈ, ਜੇਰ ਹਜੇ ਪੈਣੀ ਹੈ। ਉਰਾਂ ਮੋੜ ਲਾ ਬਾਈ, ਖੜਾ ਲਾ ਇੱਥੇ, ਖੜਾ ਲਾ। ਇਹ ਦੇਖੋ ਮੂੰਹ ਦੀ ਵੀ ਕਿੱਡੀ ਸੋਹਣੀ ਹੈ ਝੋਟੀ ਹਨਾ, ਸਿੰਗ ਗੋਲ ਤੇ ਬਾਡੀ ਬਣਤਰ ਚੈੱਕ ਕਰਿਓ। ਤੇ ਆਜੋ ਬਾਈ ਨਾਲ ਕਰਾਈਏ ਗੱਲਬਾਤ, ਲੈ ਕੇ ਦਿੰਨੇ ਆ ਸਾਰੀ ਡਿਟੇਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਪਹਿਲਾਂ ਤੁਹਾਡਾ ਬਹੁਤ ਧੰਨਵਾਦ ਸਾਡੇ ਘਰੇ ਆਉਣ ਤੇ।
ਬਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹਨਾ, ਜਿਹੜੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਤੇ ਹਰਪ੍ਰੀਤ ਬਾਈ, ਜਿਵੇਂ ਆਪਣਾ ਪਿੰਡ ਉਲਕ ਆ ਗਿਆ ਹਨਾ, ਜ਼ਿਲ੍ਹਾ ਮਾਨਸਾ ਆ ਗਿਆ, ਤੇ ਤਹਿਸੀਲ ਆ ਗਈ ਝੁਨੀਰ।
ਹਾਂਜੀ। ਹਾਂਜੀ। ਹਾਂਜੀ।
ਠੀਕ ਆ। ਹਰਪ੍ਰੀਤ, ਜਿਹੜੀ ਆਪਾਂ ਆਹ ਝੋਟੀ ਤੋਰ ਕੇ ਦਿਖਾਈ ਆ ਹਨਾ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਤਾਜੀ ਆ ਹਨਾ ਅੱਜ ਦੀ?
ਹਾਂਜੀ, ਤਾਜੀ ਆ ਜੀ।
ਤੇ ਜੇਰ ਹਜੇ ਪੈਣ ਵਾਲੀ ਆ।
ਹਾਂਜੀ।
ਹਰਪ੍ਰੀਤ, ਮੈਨੂੰ ਐਂ ਦੱਸ ਵੀ ਇਹ ਆਪ ਕਿਹੜੇ ਸੀਮਨ ਦੀ, ਕੋਈ ਪਤਾ?
ਆਪ ਤਾਂ ਅਨਨੋਨ ਆ ਜੀ।
ਅਨਨੋਨ ਆ ਗਈ।
ਹਾਂਜੀ।
ਠੀਕ ਆ ਗੱਲ ਤੇਰੀ। ਤੇ ਜਿਹੜੀ ਇਹਨੂੰ ਕੱਟੀ ਨੂੰ ਜਨਮ ਦਿੱਤਾ, ਇਹ ਕਿਹੜੇ ਟੀਕੇ ਦੀ ਹੈ?
ਹਾਂਜੀ। ਇਹ ਮਹਾਬਲੀ ਦੀ ਹੈ ਜੀ।
ਮਹਾਬਲੀ। ਕਿੱਥੇ ਹੈ ਇਹ?
ਇਹ ਕਰਿਆਰਕੋਟ ਆ ਜੀ, ਸਰਸਾ ਜ਼ਿਲ੍ਹਾ ਚ।
ਠੀਕ ਆ।
ਹਾਂਜੀ।
ਕੱਟੀ ਨੇ ਬਹੁਤ ਵਧੀਆ ਹਨਾ?
ਹਾਂਜੀ।
ਬੂਥ ਬਾਤ ਮੈਂ ਦੇਖੀ ਆ ਪਹਿਲਾਂ, ਬਹੁਤ ਚੰਗੀ ਆ।
ਹਾਂਜੀ।
ਤੇ ਜਿਵੇਂ ਆਪਾਂ ਇਹਦੀ ਹੁਣ ਝੋਟੀ ਦੀ ਗੱਲ ਕਰੀਏ, ਰੇਟ ਇਹਦਾ ਕਿੰਨਾ ਰੱਖੋਗੇ?
ਰੇਟ ਇਹਦਾ 1.20 ਹੈ ਜੀ।
1,20,000।
ਹਾਂਜੀ।
ਮਾਣ ਤਾਨ ਹੋ ਜਾਊਗਾ?
ਮਾਣ ਤਾਨ ਨਹੀਂ ਜੀ 1.20 ਚ ਜੀ।
ਅੱਛਾ।
ਹਾਂਜੀ।
ਠੀਕ ਆ। ਤੇ ਹਰਪ੍ਰੀਤ, ਨੰਬਰ ਬੋਲ ਦੇ ਬਾਈ।
86992 99552।
ਠੀਕ ਆ। ਹੋਰ ਕੋਈ ਨੰਬਰ?
94639 34330।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੇਰਾ। ਤੇ ਦਰਸ਼ਕੋ, ਜੇ ਝੋਟੀ ਤੁਹਾਨੂੰ ਪਸੰਦ ਆ ਹਨਾ, ਦੋ ਟਾਈਮ ਦੀ ਆਪਦੀ ਇੱਥੇ ਘਰੇ ਆ ਕੇ ਚਵਾਈ ਕਰਕੇ ਤੁਸੀਂ ਆਪਦੀ ਤਸੱਲੀ ਨਾਲ ਲਿਜਾ ਸਕਦੇ ਹੋ, ਕਿਉਂਕਿ ਆਪਣਾ ਕੰਮ ਹੁੰਦਾ ਇਕੱਲਾ ਵੀਡੀਓ ਬਣਾਉਣਾ, ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣਾ ਪਸ਼ੂ ਕਿੱਥੇ ਖੜਾ। ਬਾਕੀ ਸਾਰੀ ਜਾਂਚ ਪੜਤਾਲ ਤੁਸੀਂ ਆਪ ਨੇ ਕਰਨੀ ਹੈ। ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਉਸ ਟਾਈਮ ਤੱਕ ਲਈ ਸਾਰੇ ਵੀਰਾਂ ਦਾ ਧੰਨਵਾਦ।